ਅੰਚੀ ਅ ਬਨੀਤ ਕੋਰ ਇਹ ਸਪੈਸ਼ਲ ਵੀਡੀਓ ਬਨੀਤ ਕੋਰ ਵਾਸਤੇ ਹੈ ਅੱਜ ਆਪਾਂ ਬਨੀਤ ਕੋਰ ਵਾਸਤੇ ਗੱਲ ਕਰਾਂਗੇ ਜਿਹੜੀ ਆਪਣੇ ਆਪ ਨੂੰ ਨਿਹੰਗਣੀ ਕਹਿੰਦੀ ਹੈ ਔਰ ਮੈਂ ਪਹਿਲੇ ਵੀ ਦੱਸਿਆ ਜਿਹਦੇ ਦੰਦ ਜਿੱਥੇ ਦੰਦ ਦੇਖ ਲਓਗੇ ਇਨਾ ਗਾਰ ਹੈ ਨਾ ਗੰਦ ਚ ਮੈਂ ਲੌਂਗ ਟਾਈਮ ਹੋ ਗਿਆ ਮੈਂ ਨਾ ਦਾ ਡੈਂਟਿਸਟਰ ਕੋਲ ਗਈ ਨਹੀਂ ਇਹਨੂੰ ਜਾਣਾ ਚਾਹੀਦਾ ਓਕੇ ਕਿਉਂਕਿ ਜਿੱਥੇ ਤੋਂ ਬੋਲਦੀ ਹੈ ਤੇਰੇ ਮੂੰਹ ਚ ਬਦਬੂ ਬਹੁਤ ਜ਼ਿਆਦਾ ਆਂਦੀ ਹੈ ਬਨੀਤ ਕੋਰ ਸੁਣ ਅਸਾਮ ਦੇ ਕੋਲ ਕੋਈ ਛੋਟਾ ਜਿਹਾ ਪਿੰਡ ਤੋਂ ਹੈ ਲੜੀਆ ਆਪਣੇ ਆਪਣਾ ਕੌਰ ਕਹਿੰਦੀ ਹੈ ਪਰ ਹਕੀਕਤ ਚ ਵੀ ਡੋਨੋ ਹੁਸ਼ੀ ਅੰਦਰ ਆਫਟਰ ਇਹ ਕਹਿੰਦੀ ਆ ਕਿ ਇਹਨੇ ਆਪਣਾ ਤਰ੍ਹਾਂ ਕ੍ਰਿਸਚੀਅਨਸ ਕਨਵਰਟ ਕਰ ਲਿਆ ਸੀ ਕੋਈ ਇਹਦਾ ਪਾਪਾ ਅੰਕੁਰ ਨਰੂਲਾ ਜਿਹਦੇ ਨਾਲ ਇਹਦਾ ਬੜਾ ਚੰਗਾ ਤਕੜਾ ਪੰਗਾ ਪੈ ਗਿਆ ਸੀ ਉਹਨੇ ਪਤਨੀ 295 ਲਾ ਕੇ ਇਹਨੂੰ 45 ਦਿਨ ਇਹ ਮੈਡਮ ਜੀ ਨੇ ਚੇਲ ਦੀ ਯਾਤਰਾ ਕੀਤੀ ਕਹਿੰਦੀ ਕਿ ਹਾਂ ਪਾਪਾ ਅੰਕੁਰ ਨਰੂਲਾ ਬਾਈਬਲ ਦਾ ਕੇਕ ਬਣਾ ਕੇ ਜਿਹੜਾ ਕੇਕ ਆ ਉਹਨੂੰ ਬਾਈਬਲ ਦੀ ਸ਼ੇਪ ਬਣਾ ਕੇ ਕਿਉਂ ਕਟਿਆ ਸਾਡੀ ਕਹਿੰਦੀ ਬਾਈਬਲ ਨੂੰ ਕਿਉਂ ਕੱਟੇ ਕਿਉਂਕਿ ਇਹ ਮੈਡਮ ਜੀ 크ਿਸਚਨ ਧਰਮ ਅਪਣਾ ਲਿਆ ਸੀ ਹੁਣ ਸੋਲ ਬਨੀਤ ਕੌਰ ਮੈਂ ਉਸ ਬੰਦੇ ਨੂੰ ਬੰਦਾ ਹੀ ਨਹੀਂ ਕਹਿੰਦੀ ਜਿਹੜਾ ਆਪਣਾ ਧਰਮ ਬਦਲ ਲੇ ਜਿਹੜੇ ਧਰਮ ਚ ਤੁਸੀਂ ਪੈਦਾ ਹੋਏ ਹੋ ਉਸੇ ਧਰਮ ਚ ਤੁਸੀਂ ਮਿੱਟੀ ਹੋਣਾ ਹੈ ਪਹਿਲੀ ਗੱਲ ਤਾਂ ਸਾਰੇ ਧਰਮ ਇੱਕ ਹੈ ਸਾਰੇ ਰਿਲੀਜਨ ਇੱਕ ਹੈ ਪਰ ਜਿਹੜੇ ਅੱਜਕੱਲ ਟ੍ਰੈਂਡ ਚੱਲੇ ਕਿ ਲੋਕ ਆਪਣਾ ਧਰਮ ਪਰਵਤਨ ਕਰ ਲੈਂਦੇ ਆ ਪਰ ਧਰਮ ਪਰਵਤਨ ਤੋਂ ਬਾਅਦ ਕੀ ਤਾਂ ਨੱਕ ਜਿਹੜਾ ਇੱਥੇ ਲੱਗਿਆ ਉਹ ਇੱਥੇ ਲੱਗ ਜਾਂਦਾ ਹੈ ਕੀ ਤੁਹਾਡੀਆਂ ਅੱਖਾਂ ਇੱਥੇ ਲੱਗੀਆਂ ਉਹ ਇੱਥੇ ਲੱਗ ਜਾਂਦੀਆਂ ਕੀ ਚੇਂਜਸ ਆਉਂਦੀਆਂ ਤੁਹਾਡੇ 'ਚ ਉਵੇਂ ਸਵੇਰੇ ਉੱਠਦੇ ਹੋ ਉਵੇਂ ਖਾਣਾ ਖਾਂਦੇ ਹੋ ਉਵੇਂ ਸੌ ਜਾਂਦੇ ਹੋ ਉਵੇਂ ਕੱਪੜੇ ਪਾਉਂਦੇ ਹੋ ਉਵੇਂ ਲੋਕਾਂ ਨਾਲ ਗੱਲਾਂ ਕਰਦੇ ਹੋ ਠੀਕ ਹੈ ਤੁਸੀਂ ਇਨਸਾਨ ਹੋ ਇਨਸਾਨ ਦਾ ਕੋਈ ਧਰਮ ਨਹੀਂ ਹੁੰਦਾ ਬੀਬਾ ਪਰ ਅੱਜ ਧਰਮਾਂ ਤੇ ਗੱਲ ਕਰਨੀ ਹੈ ਕਿਉਂਕਿ ਤੇਰੀ ਔਕਾਤ ਦਿਖਾਣੀ ਹੈ ਪੰਜਾਬ ਦੇ ਲੋਕਾਂ ਨੂੰ ਜਿਵੇਂ ਕਿ ਅੰਮ੍ਰਿਤਪਾਲ ਸਿੰਘ ਖਾਨ ਮੈਰੂ ਕਹਿੰਨੇ ਜਿਹਨੂੰ ਤੁਸੀਂ ਖਾਨ ਕਿਉਂਕਿ ਮੈਰੂ ਉਹ ਤਾਂ ਪਿੰਡ ਦਾ ਨਾਮ ਹੈ ਇਹ ਕਹਿੰਦੀ ਹਾਂ ਮੇਰਾ ਭਾਈ ਮੇਰਾ ਭਾਈ ਮੇਰਾ ਭਾਈ ਜਿੱਦਾਂ ਉਹ ਜਾਲੀ ਨਿਯੰਗ ਚੋਲੇ ਦੇ ਵਿੱਚ ਛੁਪਿਆ ਹੋਇਆ ਭੇੜਿਆ ਉਦਾਂ ਇਹ ਚੋਲੇ ਦੇ ਪਿੱਛੇ ਛੁਪੀ ਹੋਈ ਭੇੜਾ ਨਾ ਇੱਕ ਡਾਇਨਾ ਇੱਕ ਵਹੀਅਤ ਔਰਤ ਹੈ ਛੀਨੂੰ ਬੋਲਣ ਦੇ ਤਾਂ ਬਿਲਕੁਲ ਵੀ ਚਾਂਸ ਨਹੀਂ ਹੈ ਕਿੰਨੇ ਪ੍ਰੈਸ ਰਿਪੋਰਟਰਾਂ ਨਾਲ ਪੰਜਾਬ 'ਚ ਮੇਰੀ ਗੱਲ ਹੋਈ ਉਹਨਾਂ ਨੇ ਇਹਦੀ ਕੱਲੀ ਕੱਲੀ ਔਕਾਤ ਸੀ ਮੈਨੂੰ ਉਹਨਾਂ ਨੇ ਦੱਸਿਆ ਕਿ ਮੈਡਮ ਇਹਨੂੰ ਤਾਂ ਬੋਲਣ ਦੀ ਵੀ ਅਕਲ ਨਹੀਂ ਹੈ ਇਹਦੇ ਕੋਈ ਇੰਟਰਵਿਊ ਲਾਓ ਇਹਨੂੰ ਇਹ ਨਹੀਂ ਪਤਾ ਲੱਗਦਾ ਕੀ ਕਹਿਣਾ ਹੈ ਹਾਈਪਰ ਹੋ ਜਾਂਦੀ ਕਿਉਂਕਿ ਤੈਨੂੰ ਮੈਂਟਲ ਹੈਲਥ ਇਸ਼ੂ ਹੈ ਤੈਨੂੰ ਇੱਕ ਅੱਛੇ ਸਾਈਕੀਆਟ੍ਰਿਸ ਦੀ ਲੋੜ ਆ ਹੁਣ ਬਿਬਾ ਅਵਨੀਤ ਕੋਹਰੇ ਦਾਸ ਵੀ ਤੇਰਾ ਘਰ ਵਾਲਾ ਤੈਨੂੰ ਡਿਵੋਰਸ ਕੀਤਾ ਅੱਜ ਆਪਾਂ ਅਵਨੀਤ ਕੋਹਰ ਦੇ ਨਿੱਜੀ ਜ਼ਿੰਦਗੀ ਵਿੱਚ ਚਾਤੀ ਮਾਰਦੇ ਹਾਂ ਇਹਦਾ ਘਰ ਵਾਲਾ ਸੀ ਉਹਨੂੰ ਪੁੱਛੂਗਾ ਇਹਦਾ ਡਿਵੋਰਸ ਦਾ ਰੀਜ਼ਨ ਕੀ ਸੀ ਉਹ ਇਹਨੂੰ ਰਿਪੋਰਟਸ ਕਰ ਦਿੱਤਾ ਕਹਿੰਦੀ ਕਿ ਦੋ ਬੱਚੇ ਆ ਮੇਰੇ ਡਿਵੋਰਸ ਦਾ ਰੀਜ਼ਨ ਇਹ ਸੀ ਕਿ ਉਹਨ ਦਾ ਡਿਵੋਰਸ ਨਹੀਂ ਹੋਇਆ ਜਦੋਂ ਇਹ ਮਾਸ਼ਾ ਅੱਲਾਹ ਜਵਾਂ ਸੀ ਉਹਨ ਤਾਂ ਚੜੀ ਬੁੱਢੀ ਜੀ ਹੋ ਗਈ ਆ ਚਲੋ ਬੁੱਢੇ ਖਿਆਲ ਸਭ ਨੇ ਹੋਣਾ ਸੋ ਡਿਵੋਰਸ ਦਾ ਰੀਜ਼ਨ ਸੀ ਕਿ ਚਰਤਰਹੀਨ ਉਹਨੇ ਇਲਜ਼ਾਮ ਲਗਾਇਆ ਸੀ ਕਿ ਚਰਤਰਹੀਨ ਔਰਤ ਹੈ ਖਰਚ ਟਿਕਦੀ ਨਹੀਂ ਐ ਬੱਚੇ ਸੰਭਾਲਦੇ ਨਹੀਂ ਐ ਅੱਜ ਦਿਨ ਕਹਿੰਦਾ ਲੋਕਾਂ ਨਾਲ ਆਂਡ ਗਵੌੜ ਪੜੋਸੀਆਂ ਨਾਲ ਲੜਾਈ ਝਗੜੇ ਸਾਰੇ ਪਾਸੇ ਦੰਗੇ ਫਸਾਦ ਕਹਿੰਦਾ ਕੋਟਾ ਚ ਮੇਰਾ ਇੰਨਾ ਪੈਸਾ ਲਾਇਆ ਇਨੇ ਤੇ ਕਹਿੰਦਾ ਪਰਚੇ ਹੋਏ ਇੱਜ਼ਤ ਆ ਰੌਰਤ ਹੈ ਜਿੱਤੇ ਇਨੇ ਪਰਚੇ ਹੋਏ ਉਹਨੇ ਮੇਰੇ ਤੇ ਵੀਡੀਓ ਪਾਉਂਦੀ ਐ ਕਦੇ ਕਿਸੇ ਕੁੜੀ ਨੂੰ ਕਹਿੰਦੀ ਐ ਮੂੰਹ ਤੇ ਕਪੜਾ ਬੰਨ ਕੇ ਨੈਂਸੀ ਬਾਰੇ ਬੋਲੋ ਇਨੇ ਆ ਡਰਪੋਗੋ ਹਾਂ ਲੈਂਸ ਤੇ ਨਹੀਂ ਮੂੰਹ ਤੇ ਕਪੜਾ ਪਾ ਕੇ ਮਾਸਕ ਪਾ ਕੇ ਵੀਡੀਓ ਬਣਾਉਂਦੀ ਸਭ ਭਗਾਂ ਸੁਣ ਸੱਚਾ ਨਾ ਹਮੇਸ਼ਾ ਸੱਚੀ ਜਿੱਤਦਾ ਤੂੰ ਜਨਾ ਰੋਲਾ ਪਾਣਾ ਪਾੜਾ ਪਰ ਜੇ ਮੈਂ ਇਧਰੋਂ ਬੈਠੇ ਤੇਰੇ ਉਹ ਆਨਲਾਈਨ ਤੇਰੇ ਉੱਪਰ ਐਫੇਅਰ ਘਟਾਦੀ ਨਾ ਦੇ ਲਵੀ ਪੰਜ ਦਿਨ ਵਾਣ ਬਰਾਬਰ ਆ ਅੱਜ ਕੀ ਤੇਰੇ ਜਮਾਨਤ ਨਹੀਂ ਕਰਾਉਣੇ ਕਿਸੇ ਨੇ ਅੰਕੁਸ਼ ਨਰੂਲਾ ਨੇ 42 ਦਿਨ ਕਟਾਏ ਸੀ ਮੈਂ ਤੈਨੂੰ 6 ਮਹੀਨੇ ਤੋਂ ਵੱਧ ਕਟਾਉਂਗੀ ਇੱਥੇ ਪਾ ਲਈ ਤਾਂ ਆਪਣੇ ਪਿਹੜੇ ਸਿਰ ਥੱਲੇ ਪੱਲੇ ਸੋਟਾ ਮਾਰ ਕਦੇ ਤੂੰ Hindu ਬਣ ਜਾਂਨੀ ਹੈ ਕਦੇ ਤੂੰ Christian ਧਰਮ ਅਪਣਾ ਲੈਨੀ ਹੈ ਕਦੇ ਤੂੰ ਉਹ ਨੀਲੀ ਪੱਗ ਰੱਖ ਕੇ ਹੁਣ ਨਿਆਣਕੜੀਆਂ ਬਣ ਗਈਆਂ ਤੇਰਾ ਕੋਈ ਆਪਣਾ ਸਟੈਂਡ ਹੈਗਾ ਤੇਰਾ ਕੋਈ ਦੇਨ ਧਰਮ ਕੋਈ ਅਮਾਨ ਹੈਗਾ ਤਕੇ ਚੰਦ ਪੈਸੇ ਪਿੱਛੇ ਤੋਂ ਧਰਮ ਵੇਚ ਲੈਣੇ ਆ ਤਕੇ ਤਕੇ ਪੈਸਿਆਂ ਪਿੱਛੇ ਤੋ ਆਪਣਾ ਧਰਮ ਵੇਚ ਕੇ ਉਹ ਪੈਸੇ ਯੂਜ਼ ਕਰ ਜਾਣੀ ਫਿਰ ਦੇਖਦੀ ਹੁਣ ਇੱਥੋਂ ਪੈਸੇ ਨਹੀਂ ਮਿਲਦੇ ਕਿਸੇ ਹੋਰ ਧਰਮ ਚ ਵੱਢਦੀਆਂ ਲੱਖ ਦੀਆਂ ਲਾਲ ਤਾਂ ਤੇਰੇ ਵਰਗੀ ਗੰਦੀ ਔਰਤ ਨੂੰ ਜਿਨੇ ਨਿੰਗਾਲੀ ਪਾ ਕੇ ਰੱਖ ਕੇ ਬਾਣਾ ਪਾ ਕੇ ਇੰਨਾ ਤੂੰ ਗੰਦ ਪਾਇਆ ਤੇਰੇ ਤਾਂ ਮੂੰਹ ਤਾਂ ਚਪੇੜਾ ਪੈਣ ਵਾਲਾ